ਤੇਰੇ ਇਲਾਕੇ 'ਚ ਕੋਈ ਸਿਆਣਾ ਬੰਦਾ ਹੈ ਨਹੀਂ?
ਹਾਂ, ਬਹੁਤ ਨੇ। ਕਿਉਂ?
ਤੈਨੂੰ ਕਦੇ ਕਿਸੇ ਨੇ ਸਮਝਾਇਆ ਨਹੀਂ ਕਿ ਮਹਿਫਿਲ 'ਚ ਬਹਿ ਕੇ ਕੁੱਤਿਆਂ ਵਾਂਗੂ ਨਹੀਂ ਭੌਂਕੀਦਾ?
ਓਏ ਛੱਡ, ਇਹ ਖੁਸ਼ੀ ਦਾ ਮੌਕਾ ਮੱਲਾ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਓਏ ਆਹ ਬੰਦੂਕ ਨਵੀਂ ਲਈ ਐ?
ਹਾਂ, ਇਹ ਬੰਦੂਕ ਨਵੀਂ ਲਈ ਐ, ਪੂਰੀ ਅੱਧੀ ਮੀਲ ਤੱਕ ਮਾਰ ਹੈ ਇਹਦੀ।
ਓਏ ਇਹਦੇ ਨਾਲ ਸ਼ਿਕਾਰ ਸ਼ਕੂਰ ਕਰਕੇ ਦੇਖ ਲੈਣਾ ਤੀ, ਕਿਤੇ ਮੌਕੇ ਤੇ ਧੋਖਾ ਹੀ ਨਾ ਦੇ ਜੇ।
ਓਏ ਕਿਹੜਾ ਦੱਸ ਕਿਉਂ ਆਈ ਐ ਜਿਹੜੀ ਮੌਕੇ ਤੇ ਆ ਕੇ ਧੋਖਾ ਦੇ ਜੂ ਹੈ?
ਉਹ ਛੱਡ ਦੇ।
ਨਾ ਮੱਲਾ ਨਾ, ਇਹ ਖੇਡ ਹੁਣ ਕੱਲੇ ਨੂੰ ਕੱਲੇ ਦੀ ਆ, ਆਪਾਂ ਦੋਵੇਂ ਪਾਲੇ ਤੋਂ ਬਾਹਰ ਹਾਂ।
ਇਹ ਹੱਥ ਕੱਲੇ ਬੰਦੂਕ ਦਾ ਘੋੜਾ ਨਹੀਂ ਦੱਬਣ ਜਾਣਦੇ, ਕੰਡੇ ਵੀ ਦੱਬਦੇ ਆ।
ਸੁਣ ਲਿਆ ਬੈਲੀਆ, ਹੁਣ ਜਾਂ ਇਹ ਕੰਡੀ ਛੁੱਟੂਗੀ, ਨਹੀਂ ਤੇ ਫਿਰ ਇਹ ਕੰਡੀ ਟੁੱਟੂਗੀ। ਜਾਣਦੇ ਕਿਸਨਿਆ?
ਚੱਲੇ।
ਮੌੜਾ, ਜੈਮਲ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਪੱਕਾ ਹੀ ਯਾਰ ਹੈ ਮੇਰਾ। ਪਰ ਅਸੀਂ ਦੋਹਾਂ ਨੇ ਕਦੇ ਪੱਗ ਨਹੀਂ ਵਟਾਈ।
ਮੈਂ ਗੁੱਸਿਆ।
ਪਰ ਪਤਾ ਨਹੀਂ ਕਿਉਂ ਜ਼ਿੰਦਗੀ 'ਚ ਪਹਿਲੀ ਵਾਰ ਅੱਜ ਮੇਰਾ ਕਿਸੇ ਨਾਲ ਪੱਗ ਵਟਾਉਣ ਨੂੰ ਚਿੱਤ ਕਰ ਆਇਆ।
ਪੱਗ ਵੀ ਉੱਥੇ ਹੀ ਵਟਾਈ ਜਾਂਦੀ ਹੈ ਬਾਈ ਸਿਆਂ, ਜਿੱਥੇ ਮੱਤ ਸਾਂਝੀ ਹੁੰਦੀ ਆ।
ਲੈ ਫਿਰ ਮੌੜਾ, ਅੱਜ ਤੋਂ ਤੇਰੇ ਨਾਲ ਪੱਗ ਵੀ ਸਾਂਝੀ ਹੈ ਤੇ ਮੱਤ ਵੀ ਸਾਂਝੀ ਹੈ।
ਕੰਨਾਂ ਲੱਕੜਾਂ ਪਾੜਦੀ ਸਾਰੀਆਂ।
ਬੇਬੇ, ਬਾਈ ਆ ਗਿਆ। ਕਿਸ਼ਨਾ,
ਕਿਵੇਂ ਗੁੱਡੋ?
ਮੈਨੂੰ ਪਤਾ ਸੀ ਤੂੰ ਆਏਂਗਾ।
ਤੈਨੂੰ ਕੋਈ ਸ਼ੱਕ ਦੀ?
ਨਾ।
ਮੱਥਾ ਟੇਕਦਾ ਮਾਤਾ।
ਜਿਉਂਦਾ ਰਹਿ ਪੁੱਤ।
ਮੱਥਾ ਟੇਕਦਾ ਬੀਬੀ।
ਜਿਉਂਦਾ ਰਹਿ ਪੁੱਤ।
ਬਾਈ, ਆਪਾਂ ਦੋਵਾਂ ਦੀ ਕਿਸਮਤ ਨਾ ਇੱਕੋ ਜਿਹੀ ਆ। ਸਾਡਾ ਦੋਵਾਂ ਦਾ ਇਸ ਘਰ ਤੋਂ ਵਿਛੋੜਾ ਲਿਖਿਆ।
ਲੈ ਦੱਸ, ਕਮਲੀ ਕਿਹੋ ਜੀਆਂ ਗੱਲਾਂ ਕਰੀ ਜਾਂਦੀ ਹੈ।
ਉਹ ਸਹੁਰੇ ਕਿਹੜੇ ਤੇਰੇ ਬੀਕਾਨੇਰ ਨੇ ਭੂਆ, ਮਾਰਕੀਟ ਹੀ ਪਹੁੰਚ ਜਾ ਕਰਾਂਗੇ।
ਅੜ ਜਾਓ ਤੂੰ ਵੱਡਾ ਡਾਕੂਆ, ਪੁਲਿਸ ਦੀ ਇੱਕ ਘੂਰੀ ਨਹੀਂ ਚੱਲੀ ਜਾਣੀ ਤੇਤੋਂ। ਕਿਵੇਂ ਬਾਈ?
ਆਪਾਂ ਪੁਲਿਸ ਦੀ ਨਿਗਾਹ 'ਚ ਨਹੀਂ ਆਉਣਾ ਚਾਚੇ।
ਅੱਛਾ ਪੁੱਤ, ਉੱਥੇ ਅੰਨ ਪਾਣੀ ਦਾ ਕਿੱਦਾਂ ਕਰਦੇ ਆ?
ਰੋਈਆਂ 'ਚ ਨਾ ਮਾਤਾ, ਬੰਦੇ ਦੀ ਭੁੱਖ ਹੀ ਮਰ ਜਾਂਦੀ ਹੈ। ਉਹ ਤੂੰ ਫਿਕਰ ਨਾ ਕਰ, ਸਭ ਠੀਕ ਚੱਲਦਾ ਹੈ।
ਫਿਕਰ ਕਿੱਦਾਂ ਨਾ ਕਰਾਂ, ਕਰਮਾਂ ਮਾਰੀ ਤਾਂ ਮੈਂ ਆ ਜਿਹਨੇ ਸਾਗ ਦੇ ਰੁੱਖ ਪਿੱਛੇ ਪੁੱਤ ਗਵਾ ਲਿਆ। ਜੇ ਕਿਤੇ ਰੱਬ ਸੱਚਾ ਉਹ ਘੜੀ ਮੋੜ ਲਿਆਵੇ ਤਾਂ ਮੈਂ ਉਸ ਖੇਤ ਤੋਂ ਪਾਸਾ ਕਰਕੇ ਲੰਘ ਜਾ।
ਮਾਤਾ, ਜੇ ਮਾਵਾਂ ਦੇ ਕਹੇ ਤੋਂ ਰੱਬ ਘੜੀਆਂ ਮੋੜਦਾ ਹੁੰਦਾ ਨਾ, ਤਾਂ ਅੱਜ ਸਤਯੁਗ ਹੋਣਾ ਤੀ ਹੈ।
ਬੇਬੇ, ਸ਼ਗਨਾਂ ਦਾ ਦੇਣਾ, ਸਵੇਰੇ ਨਿੱਕੀ ਦੀ ਬਰਾਤ ਆਉਣੀ ਆ, ਅੰਦਰ ਬਹਿ ਕੇ ਗੱਲ ਕਰਦੇ ਆ। ਆਜੋ, ਚਲੋ ਅੰਦਰ ਚੱਲੀਏ। ਚਦਰਿਆ ਆ ਰਫਲ ਫੜ ਕੇ ਖੁੱਲੀ 'ਚ ਰੱਖ ਦੇ। ਚਲਾ ਬੇਬੇ ਚੱਲੀਏ।
ਆਜਾ ਮੇਰਾ ਪੁੱਤ।
ਆ ਲੈ, ਆ ਜਾ ਮਾਤਾ।
ਉਹ ਆ ਵੀ ਕਿਸਨਿਆ।
ਮੱਥਾ ਟੇਕਦਾ ਤਾਇਆ, ਮੱਥਾ ਟੇਕਦਾ, ਮੱਥਾ ਟੇਕਦਾ ਚਾਚਾ,
ਜਿਉਂਦਾ ਰਹਿ, ਜਿਉਂਦਾ ਰਹਿ, ਸ਼ਾਬਾਸ਼। ਆ ਜਾ, ਬਹਿ ਜਾ ਬੰਦਾ।
ਮੱਥਾ ਟੇਕਦਾ ਬਾਪੂ।
ਜਿਉਂਦਾ ਰਹਿ।
ਬਾਈ ਵਾਪਸ ਮੁੜਿਆ ਯਾਰ, ਕਿਸੇ ਵੀ ਜੀ ਦਾ ਚਿੱਤ ਨਹੀਂ ਲੱਗਦਾ ਤੇਰੇ ਬਿਨਾਂ। ਸਾਰਾ ਘਰ ਵੱਢ ਖਾਣ ਨੂੰ ਪੈਂਦਾ। ਤੂੰ ਵਾਪਸ ਆ ਜਾ, ਆਪਾਂ ਰਲ ਕੇ ਵਾਹੀ ਕਰ ਲਾਂਗੇ। ਹੈਂ?
ਗੱਲ ਤਾਂ ਤੇਰੀ ਠੀਕ ਹੈ ਜਿਉਣਿਆ, ਆਪਣੇ ਟੱਬਰ ਤੇ ਪਿੰਡ ਤੋਂ ਵੱਡੀ ਕੋਈ ਸ਼ੈ ਨਹੀਂ ਹੁੰਦੀ। ਪਰ ਜੇ ਬੰਦਾ ਲੜਨਾ ਬੰਦ ਕਰ ਦੇ ਨਾ, ਤਾਂ ਨਸਲਾਂ ਹੱਥਲ ਹੋ ਜਾਂਦੀਆਂ ਨੇ। ਭਾਦੋਂ ਦਾ ਭਜਾਇਆ ਜੱਟ ਸਾਧ ਬਣਦਾ ਹੈ। ਜੇ ਜੱਟ ਸਾਧ ਨਾ ਨਾ ਬਣਿਆ ਤਾਂ ਫਿਰ ਡਾਕੂ ਤਾਂ ਪੱਕਾ ਬਣਦਾ ਹੈ।
ਤੇ ਫਿਰ ਮੈਂ ਕੀ ਬਣਾ ਬਾਈ, ਸਾਧ ਕੇ ਡਾਕੂ?
ਬਸ ਤੂੰ ਭਾਦੋਂ ਤੋਂ ਨਾ ਭੱਜੀ, ਜੱਟ ਹੀ ਬਣੀ, ਬਾਕੀ ਮੈਂ ਦੇਖ ਲੂੰ।
ਠੀਕ ਹੈ ਬਾਈ।
ਬਰਾਤ ਆਉਣ ਵਾਲੀ ਆ, ਪਾਣੀ ਛਿੜਕ, ਨਾਲੇ ਹੱਥ ਥੋੜੇ ਛੇਤੀ ਹਿਲਾ ਲਾ।
ਕੋਈ ਨਹੀਂ, ਮੈਂ ਭੇਜਦਾ।
ਲੈ ਇੱਧਰ ਫੜਾ ਮੈਨੂੰ।
ਲੱਕੜ ਲਾ ਲਾ ਲੱਕੜ ਇੱਥੇ ਮਾੜੀ ਜੀ, ਖਿੱਚ ਕੇ ਹੱਥ ਮਾਰ ਬਾਪੂ, ਛੇਤੀ ਮਾਰ ਲੈ ਹੱਥ, ਬਰਾਤ ਪਹੁੰਚਣ ਵਾਲੀ ਹੈ।
ਮੇਰੀ ਰਾਣੀ ਧੀ, ਨਜ਼ਰ ਨਾ ਲੱਗ ਜੇ।
ਉਹ ਸ਼ੇਰਾ, ਜੰਨ ਵਾਸਤੇ ਇੰਤਜ਼ਾਮ ਹੋ ਗਿਆ ਹੈ?
ਹੂੰ ਹੂੰ ਹੋ ਗਿਆ ਜੀ, ਹੋ ਗਿਆ।
ਹਾਂ, ਆ ਗਿਆ।
ਬਿਸ਼ਨੀ ਹੋ ਗਈ ਤਿਆਰ? ਖੁਸ਼ ਆ ਨਾ ਉਹ?
ਹਾਂ ਪੁੱਤ, ਹੋ ਗਿਆ। ਬੜਾ ਹੀ ਸੋਹਣੀ ਲੱਗਦੀ ਹੈ।
ਉਹ ਖਿੱਚ ਦਿਓ ਵੀ ਕੰਮ ਕਿਰਾਂ।
ਗੁਲਾਬੀ ਰੰਗ ਦਾ ਸੂਟ ਪਾਇਆ, ਜਾਂ ਮਿਲ ਲੈ ਇੱਕ ਵਾਰੀ।
ਬਾਪੂ, ਆ ਭੂਆ ਦਾ ਵਿਚੋਲਾ ਨਹੀਂ?